हाँ मैडम।
ਕੈਸੇ ਹੋ ਜੋੜੀ ਸਾਹਿਬ? ਸਮਾਣੇ ਆ ਕੇ ਹਰ ਵਕਤ ਖੁਸ਼ੀ ਹੁੰਦੀ ਹੈ ਔਰ ਸਮਾਣੇ ਨੇ, ਅ, ਸ਼ਹਿਰ ਨੇ ਬਹੁਤ ਵਧੀਆ ਤਰੀਕੇ ਨਾਲ ਲੀਡ ਦਿੱਤੀ ਸੀ ਔਰ ਬਾਕੀ ਪਿੰਡਾਂ 'ਚ ਵੀ ਬੜੇ ਔਖੇ ਸਮੇਂ ਦੇ ਉੱਤੇ ਲੋਕਾਂ ਨੇ ਸਾਥ ਦਿੱਤਾ। ਮੈਂ ਅੱਜ ਧੰਨਵਾਦ ਕਰਨ ਆ ਰਹੀ ਹਾਂ ਔਰ ਖੁਸ਼ੀ ਹੈ ਮੈਨੂੰ ਕਿ ਨਾਲ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਵੀ ਕੱਲ੍ਹ ਦੀ ਚੱਲੀ ਹੋਈ ਹੈ।
ਜੀ।
ਮੈਂਨੇ ਜਾਖੜ ਸਾਹਿਬ ਦੇ ਨਾਲ ਚੰਡੀਗੜ੍ਹ ਆਪਣੀ ਮੈਂਬਰਸ਼ਿਪ ਪੂਰੀ ਕੀਤੀ।
ਜੀ।
ਅੱਜ ਪਾਤੜਾਂ ਧੰਨਵਾਦ ਦੇ ਦੌਰੇ ਦੇ ਨਾਲ ਨਾਲ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕੀਤੀ ਤੇ ਹੁਣ ਅਸੀਂ ਇੱਥੇ ਵੀ ਕਰਾਂਗੇ।
आज सेशन खत्म ਹੋਇਆ ਪੰਜਾਬ ਵਿਧਾਨ ਸਭਾ, ਤੁਸੀਂ ਤਿੰਨ ਦਿਨ ਦੇਖਿਆ, क्या कहना है ਜਿਹੜੇ
ਮੈਂਨੇ ਨਹੀਂ ਦੇਖਿਆ, ਦੇਖਣ ਲਾਇਕ ਹੀ ਨਹੀਂ ਸੀ, ਦੇਖਣ ਲਾਇਕ ਹੀ ਨਹੀਂ ਸੀ।
ਸਿਰਫ ਇਹ ਦੱਸ ਦਿਓ ਸਾਨੂੰ।
Samana ਸ਼ਤਰਾਣਾ ਇਲਾਕੇ ਕੇ ਅੰਦਰ ਸਿਹਤ ਸੇਵਾਵਾਂ ਬਿਲਕੁਲ ਜ਼ੀਰੋ ਹੋ ਗਈ हैं। गरीब आदमी ना डॉक्टर है, ना लेडीज डॉक्टर है, ना एस एम ओ है, तो क्या हालात होंगे?
ਖਾਲੀ ਹੋ ਡਾਕਟਰ।
ਆ ਤੁਸੀਂ ਦੇਖੋ, ਹੁਣ ਤੁਹਾਡੇ ਤੇ ਆਸ ਕਰਦੇ ਆ ਲੋਕ ਵੀ ਤੁਸੀਂ ਕੋਈ ਆਵਾਜ਼ ਉਠਾਓ ਜੀ ਲੋਕਾਂ ਦੀ ਇਸ ਇਲਾਕੇ ਦੇ।
ਮੈਂ ਤਾਂ ਜਿੰਨੀ ਮਰਜ਼ੀ ਆਵਾਜ਼ ਉਠਾ ਲਾਂ, ਜਿੰਨੀ ਦੇਰ ਸਟੇਟ ਗਵਰਨਮੈਂਟ ਨਹੀਂ ਕੋਆਪਰੇਟ ਕਰਦੀ, ਸਟੇਟ ਸਬਜੈਕਟ ਹੈ, ਇਹ ਇਹਨਾਂ ਦੀ ਜ਼ਿੰਮੇਵਾਰੀ ਹੈ। ਸੜਕਾਂ ਦਾ ਬੁਰਾ ਹਾਲ ਹੈ, ਕਿਸੇ ਪਾਸੇ ਵੀ ਜਾਓ ਤੁਸੀਂ। ਸ- ਸ਼ਤਰਾਣਾ ਅੱਜ ਕਈ ਲੋਕਾਂ ਨੇ ਕਿਹਾ, ਪਿੰਡਾਂ ਦੀਆਂ ਸੜਕਾਂ ਸਾਰੇ ਕਿਤੇ ਬਹੁਤ ਬੁਰੀ ਹਾਲਤ ਹੈ।
ਜਿਹੜਾ ਪਟਿਆਲੇ ਵਾਲਾ ਰੋਡ ਹੈ, ਉਹਦਾ ਵੀ ਬਹੁਤ ਬੁਰਾ ਹਾਲ ਹੋ ਚੁੱਕਾ, ਉਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਉਹ ਸਾਰੀ ਆ ਗਈ ਸੜਕਾਂ।
ਇਹ ਤਾਂ ਸਾਰੀਆਂ ਆ ਗਈਆਂ। ਇਹ ਦੇਵੀ ਅ, ਬ- ਦੇਵੀਗੜ੍ਹ ਤੋਂ ਪਿਹੋਵੇ ਤੱਕ ਤੁਸੀਂ ਦੇਖ ਕੇ ਜਾਓ।
ਕੰਗੇਸਟ ਪੈ ਰਹੀ ਹੈ ਭਾਈ। ਆਗੇ।
ਆਰਾਮ ਨਾਲ ਪਿੱਛੇ ਹੋ ਗਏ ਜੀ।
ਕੈਸੇ ਹੋ? ਕੈਸੇ ਹੋ? ਸਤਿ ਸ਼੍ਰੀ ਅਕਾਲ।
ਆਓ ਜੀ, ਉਧਰ ਚਲੋ।
ਭਾਈ ਜੀ, ਆ ਜਾਓ ਅੱਗੇ।
ਕੀ ਹਾਲ ਹੈ ਪ੍ਰੀਸ਼ੀ?
ਲੈ ਬੇਟਾ।
ਫੀਲਿੰਗਾਂ ਜ਼ਿਆਦਾ ਲੈ ਜਾਂਦੇ ਨੇ ਬਸ।
ਦਿੱਤੀ ਹੈ, ਉਹ ਵੀ ਜੈਕਾਰਿਆਂ ਦੀ ਆਵਾਜ਼ ਆਉਣੀ ਚਾਹੀਦੀ ਹੈ। ਵਾਹ! ਔਰ ਸਾਰਿਆਂ ਨੂੰ ਬੇਨਤੀ ਹੈ, ਮੰਚ ਤੇ ਸਾਰੇ ਕਾਰਜਕਰਤਾ ਮਹਾਰਾਣੀ ਸਾਹਿਬ ਨੂੰ ਮਨੋਜ ਸਿੰਗਲਾ ਜੀ, ਖੇਰਕੀ ਸਾਹਿਬ, ਪਰਨੀਤ ਕੌਰ ਜੀ, ਮਹਾਰਾਣੀ, ਸਾਰੇ ਕਾਰਜਕਰਤਾ ਨੂੰ ਮਹਾਰਾਣੀ ਸਾਹਿਬ ਮਿਲਦੇ ਹੋਏ ਉਹ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਵਰਕਰਾਂ ਦੇ ਰੂਬਰੂ ਹੋਣ ਵਾਸਤੇ
ਪਹਿਲਾਂ
ਰਹਿ ਕੇ ਸਾਰੀ ਮੀਟਿੰਗ ਦੀ ਪਾਲਣਾ ਕਰਨਾ।
ਇੱਕ ਸੈਕਿੰਡ, ਸਾਹਮਣੇ ਪਲੀਜ਼ ਜੀ, ਸਾਹਮਣੇ ਮੈਡਮ, ਸਾਹਮਣੇ ਪਲੀਜ਼, ਇੱਕ ਮਿੰਟ। ਕਰ ਦਿੰਦੇ, ਸਾਰੇ ਆ ਜਾਏਂਗੇ, ਸਾਰੇ ਆ ਜਾਏਂਗੇ। ਪਦਮਨ ਵੀ ਆ ਗਿਆ, ਦੇਖ ਲੱਡੂ ਵੀ ਆ।
ਜਾ ਕੇ ਵਿਰਾਜਮਾਨ ਚਲਾਉਣ ਲਈ ਮੈਨੂੰ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ।
ਇੱਕ ਮਿੰਟ ਜੀ, ਬਾਹਰ ਜੀ। ਹਾਂ, ਲਓ ਜੀ ਕੈਂਸਾ, ਚਲੋ।
ਦੀਕਸ਼ਿਤ ਪਾਠਕ ਜੀ, ਜੈਨ ਸਾਹਿਬ ਮੰਚ ਤੇ ਮਹਾਰਾਣੀ ਸਾਹਿਬ ਦਾ ਸਵਾਗਤ। ਬਜਾਜ ਸਾਹਿਬ, ਦਲਜੀਤ ਐਡਵੋਕੇਟ ਦਲਜੀਤ ਬਜਾਜ ਜੀ ਵੀ ਆ ਕੇ ਸਵਾਗਤ ਕਰਨਗੇ। ਰੋਸ਼ਨ ਜਿੰਦਲ ਜੀ, ਦੋ ਮਿੰਟ ਕਾਹਲੀ ਨਾ ਕਰੋ, ਦੋ। ਕਮਲੇਸ਼ ਜੀ, ਕਰਮਦੀਪ ਜੀ, ਜੀ ਆਇਆਂ ਨੂੰ ਕਹਿ ਕੇ ਆਪਾਂ ਆਪਣਾ ਸਥਾਨ ਲੈਂਦੇ ਰਹੀਏ। ਆਪਾਂ ਬੜੇ ਸੁਚੱਜੇ ਢੰਗ ਨਾਲ ਭਾਰਤੀ ਜਨਤਾ ਪਾਰਟੀ, ਜਿਨ੍ਹਾਂ ਨੇ ਬੜਾ ਤਨਦੇਹੀ ਨਾਲ ਕੰਮ ਕੀਤਾ, ਰੋਸ਼ਨ ਜਿੰਦਲ ਜੀ, ਬਹਾਦਰ ਖਾਨ ਜੀ, ਸਾਰਿਆਂ ਦਾ ਬਹੁਤ ਬਹੁਤ ਤੇ ਆਪਣੀਆਂ ਗੱਲਾਂ ਮਹਾਰਾਣੀ ਸਾਹਿਬ ਤੱਕ ਪਹੁੰਚਾਈਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭੈਣਾਂ ਨੂੰ ਵੀ ਬੇਨਤੀ ਹੈ, ਉਹ ਵੀ ਮੰਚ ਤੇ ਆ ਜਾਣ। ਵਾਲਮੀਕ ਸਭਾ ਪੰਜਾਬ ਦੇ ਪ੍ਰਧਾਨ, ਉਹ ਵੀ ਆਪਣੇ ਸਾਥੀਆਂ ਤਰਫ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਦੋ ਮਿੰਟ ਸਮਾਂ ਆਪਣੀ ਪ੍ਰਭੂ ਬਲਦੇਵ ਐਮਸੀ ਜੀ ਉਹਨਾਂ ਲੈਂਦੇ ਰਹਿਣ। ਸਾਰੇ ਮੈਂਬਰ ਸਾਹਿਬਾਨ, ਬਿੱਟੂ ਸ਼ਰਮਾ ਜੀ, ਪ੍ਰਭੂ ਪਾਠਕ ਜੀ, ਸਤੀਸ਼ ਸ਼ਰਮਾ ਜੀ, ਬਸ ਮੇਰੀ ਬੇਨਤੀ ਹੈ। ਮੰਚ ਦੇ ਉੱਪਰ
ਵੀ ਹਰ ਸਾਡੇ ਜਿਹੜੇ ਦਿਨ ਰਾਤ ਵਰਕਰ ਬੂਥ ਲੈਵਲ ਤੇ ਕੰਮ ਕਰ ਰਹੇ ਸੀ ਔਰ ਸਾਡੇ ਹਲਕਾ ਇੰਚਾਰਜ ਦਿਨ ਰਾਤ ਸਾਨੂੰ ਕਮਾਂਡ ਦੇ ਰਹੇ ਸੀ, ਉਹਦਾ ਹੀ ਮਿਹਨਤ ਸਦਕਾ ਹੈ। ਮਹਾਰਾਣੀ ਸਾਹਿਬਾ, ਮੈਂ ਤੁਹਾਨੂੰ ਵਿਸ਼ਵਾਸ ਦਿਵਾਨਾ ਵੀ ਸਾਡਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਹੈ, ਉਹਨਾਂ ਨੂੰ ਕੋਈ ਪੱਦ ਦੀ ਲਾਲਸਾ ਨਹੀਂ ਹੁੰਦੀ। ਉਹ ਕੋਈ ਕੁਰਸੀਆਂ ਤੇ ਬੈਠਣ ਵਾਲਾ ਵਰਕਰ ਨਹੀਂ ਹੈਗਾ ਕਿ ਭਾਰਤੀ ਜਨਤਾ ਪਾਰਟੀ ਦਾ ਵਰਕਰ ਕਰਦੇ ਰਹੇ, ਕੰਮ ਕਰਦਾ ਰਿਹਾ ਹੈ ਔਰ ਅੱਗੇ ਵੀ ਉਹਨਾਂ ਨੂੰ ਕੋਈ ਕੁਰਸੀ ਦੀ ਲਾਲਸਾ ਨਹੀਂ ਹੈਗੀ।
ਔਰ ਤੁਹਾਨੂੰ ਆਸ ਆਸ ਦਵਾਉਂਦੇ ਹਾਂ, ਤੁਹਾਨੂੰ ਵਿਸ਼ਵਾਸ ਵੀ ਦਵਾਉਂਦੇ ਹਾਂ ਵੀ ਜੀ ਉਹ ਦਿਨ ਰਾਤ ਇੱਕ ਕਰਕੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਭਾਰਤੀ ਜਨਤਾ ਪਾਰਟੀ ਦਾ ਕੰਮ ਕਰੇਗਾ। ਮਹਾਰਾਣੀ ਸਾਹਿਬ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਮਾਜ ਚੱਲ ਰਹੇ ਨੇ ਇਸ ਟਾਈਮ, ਉਹ ਚਾਹੇ ਕੋਈ ਧਾਰਮਿਕ ਅਦਾਰਾ ਹੋਵੇ, ਚਾਹੇ ਕੋਈ ਪ੍ਰਾਈਵੇਟ ਅਦਾਰਾ ਹੋਵੇ, ਉੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਸਰਕਾਰ ਵੱਲੋਂ। ਸਾਡਾ ਵਰਕਰ, ਅਸੀਂ ਤੁਹਾਨੂੰ ਵੀ ਗੁਹਾਰ ਕੀਤੀ ਸੀ, ਤੁਹਾਡੇ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹੀ ਹੈ। ਕੋਈ ਮਾੜਾ ਜਿਹਾ ਉੱਥੇ ਖਾਣਾ ਖਾਣ ਵਾਸਤੇ ਕਿਸੇ ਰੈਸਟੋਰੈਂਟ ਦੇ ਵਿੱਚ ਗਏ, ਅਸੀਂ ਡੇਢ ਵਜੇ ਤੱਕ ਉਹਦੇ ਖੱਜਲ ਖਵਾਰ ਹੁੰਦੇ ਰਹੇ, ਸਾਡੇ ਵਰਕਰਾਂ ਦੇ ਉੱਪਰ ਪਰਚੇ ਕੀਤੇ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਮਹਾਰਾਣੀ ਸਾਹਿਬਾ, ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ ਔਰ ਮੈਨੂੰ ਆਸ਼ਵਾਸਨ ਵੀ ਦਿੱਤਾ ਵੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੇ ਜੇ ਕੋਈ ਆ ਜਾਂਦੀ ਹੈ, ਮੈਂ ਉਹਨਾਂ ਦੇ ਨਾਲ ਖੜਿਆ ਖੜੀ ਹਾਂ। ਸਾਨੂੰ ਬੜੀ ਖੁਸ਼ੀ ਹੋਈ। ਅਸੀਂ ਤੁਹਾਡੇ ਤੋਂ ਇਹੀ ਆਸ ਕਰਦੇ ਹਾਂ, ਕਿਉਂਕਿ ਵਰਕਰ ਨੇ ਕੋਈ ਨੌਕਰੀ ਨਹੀਂ ਲੈਣੀ, ਵਰਕਰ ਨੇ ਕੋਈ ਪੈਸਾ ਨਹੀਂ ਬਣਾਉਣਾ, ਵਰਕਰ ਨੂੰ ਇਹੀ ਹੁੰਦਾ ਵੀ ਸਾਡੇ ਨਾਲ ਸਾਡਾ ਲੀਡਰ ਖੜੇ। ਮੈਂ ਤੁਹਾਡੇ ਤੋਂ ਇਹੀ ਆਸ ਕਰਦਾ ਵੀ ਜਿਵੇਂ ਤੁਸੀਂ ਪਹਿਲਾਂ ਸਾਡੇ ਨਾਲ ਖੜੇ ਹੋ, ਐਵੇਂ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੋ। ਸਾਡਾ ਵਰਕਰ ਦਿਨ ਰਾਤ ਤੁਹਾਡੇ ਨਾਲ ਖੜਾ ਹੈ, ਭਾਰਤੀ ਜਨਤਾ ਪਾਰਟੀ ਦੇ ਨਾਲ ਖੜਾ ਹੈ। ਮੈਂ ਤੁਹਾਡਾ ਸਮਾਣਾ ਨਗਰੀ ਦੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਵੀ ਸਾਡੇ ਵਰਕਰ ਦੇ ਨਾਲ ਤੁਸੀਂ ਦਿਨ ਰਾਤ ਇੱਕ ਕਰਕੇ ਖੜੇ ਰਹੋਗੇ। ਮੈਂ ਕਿਸੇ ਦੇ ਨਾਮ ਦੇ ਚੱਕਰ 'ਚ ਨਹੀਂ ਪਿਆ, ਇਸ ਕਰਕੇ ਸਾਰੇ ਸਾਡੇ ਜਿਹੜੇ ਪਤਵੰਤੇ ਸੱਜਣ ਭਾਰਤੀ ਜਨਤਾ ਪਾਰਟੀ ਦੇ ਹਲਕੇ ਸਮਾਣੇ ਵਿੱਚੋਂ ਆਏ ਨੇ, ਮੈਂ ਸਾਰਿਆਂ ਨੂੰ ਉਰੇ ਪਹੁੰਚਣ ਤੇ ਜੀ ਆਇਆਂ ਆਖਦਾ ਔਰ ਉਹਨਾਂ ਦਾ welcome ਕਰਦਾ ਔਰ ਇੱਕ ਹੋਰ ਵੀ ਉਹਨਾਂ ਨੂੰ ਅਪੀਲ ਕਰਦਾ ਵੀ ਜਦੋਂ ਤੱਕ ਮਹਾਰਾਣੀ ਸਾਹਿਬ।